ਚੱਲ ਬਈ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਪਿੰਡ ਹਰੀਹਰ ਝੋਕ ਦੇ ਵਿੱਚ, ਜ਼ਿਲ੍ਹੇ ਫਿਰੋਜ਼ਪੁਰ ਦਾ ਮਾਣਮੱਤਾ ਨਗਰ ਆ ਤੇ ਹਰਜੀਤ ਵੀਰ ਦੇ ਕੋਲ ਆ, ਮੁੱਦਕੀ ਵਾਲੇ ਸਰਬੇ ਦੇ ਬੋਲ ਆ। ਆਓ ਕਰਦੇ ਗੱਲਬਾਤ ਮਿੱਤਰੋ ਜਾਨਵਰਾਂ ਦੇ ਬਾਰੇ। ਜਿਹੜਾ ਜਾਨਵਰ ਗਿਆ ਤੁਹਾਨੂੰ ਜਾਂਚ ਲਿਆ ਜੇ ਉਹੀ ਮਿੱਤਰੋ ਕੋਲ ਤੋਕੜ ਗੱਬਣਾ ਚੈੱਕ ਪਾਸ ਦੋ ਮੱਝਾਂ ਦਿਖਾਉਣੀਆਂ ਤੁਹਾਨੂੰ, ਇੱਕ ਦਿਖਾਉਣੀ ਹੈ ਪਹਿਲਣ ਤਾਜੀ ਸੂਈ ਕੱਟੀ ਤੇ ਇੱਕ ਮੈਂ ਦਿਖਾਉਣੀ ਆ ਤੁਹਾਨੂੰ ਮਿੱਤਰੋ ਹੋਰ ਬਹੁਤ ਸੋਹਣੀ ਤਾਜੀ ਪੂਛੋ ਲੰਡੀ ਦੁੱਧ 'ਚ ਝੰਡੀ।
ਚਾਰ ਦੰਦ।
ਆਜੋ ਕਰਦੇ ਆ ਗੱਲਬਾਤ ਬਾਈ ਦੇ ਨਾਲ। ਹਰਜੀਤ ਬਾਈ ਸਤਿ ਸ਼੍ਰੀ ਅਕਾਲ ਵੀਰੇ, ਕੀ ਹਾਲ ਆ ਵੱਡੇ ਬਾਈ?
ਸਤਿ ਸ਼੍ਰੀ ਅਕਾਲ ਵੀਰ ਜੀ। ਸਤਿ ਸ਼੍ਰੀ ਅਕਾਲ। ਵਧੀਆ ਵੀਰੇ, ਕਿਰਪਾ ਜੀ।
ਸਿਹਤਾਂ ਦੇ ਪਰਿਵਾਰ ਚਲੋ ਸ਼ੁਕਰ ਆ। ਕੰਮ ਕਰ ਕਿਵੇਂ, ਠੀਕ ਆ?
ਵਧੀਆ ਵਧੀਆ ਭਰਾ।
ਹਰਜੀਤ ਬਾਈ ਅੱਜ ਜਾਨਵਰ ਚਾਰ ਆ ਹਨਾ।
ਚਾਰ ਆਈ।
ਲੰਡੀ ਮੈਂ ਤੋਂ ਸ਼ੁਰੂਆਤ ਕਰੀਏ, ਕੀ ਡਿਟੇਲ ਆ ਬਾਈ?
ਇਹ ਬਈ ਕੱਲ ਸੂਈ ਆਈ, ਠੀਕ ਆ।
ਹੂੰ ਹੂੰ
ਆ ਥਣਾ ਤੋਂ ਹੀ ਵੇਖ ਲਾ, ਆਪਾਂ ਇੱਕ ਬੂੰਦ ਦੁੱਧ ਨਹੀਂ ਛੱਡਿਆ। ਜਦੋਂ ਜੇਰ ਪਾਤੀ ਮੈਂ ਨੇ, ਉਹ ਵੀ ਵੀਡੀਓ ਵਿਖਾ ਦਾਂਗੇ, ਠੀਕ ਆ।
ਹੂੰ
ਇਹਦੇ ਥੱਲੇ ਮੈਨੂੰ ਉਮੀਦ ਇਹ ਗਿਆਰਾਂ ਬਾਰਾਂ ਕਿਲੋ ਹੀ ਬੌਲਾ ਹੋਣਾ।
ਅੱਛਾ
ਹਾਂ, ਅਜੇ ਐਨ ਸਾਫ਼ ਕੀਤਿਆਂ ਨਾਲੇ ਸਟਾਰਟਿੰਗ ਇੰਨੇ ਤੋਂ ਆ।
ਹੂੰ
ਮਾਲਕਾਂ ਨੇ ਕਿਹਾ ਸੀ ਸੋਲਾਂ ਸਤਾਰਾਂ ਕਿਲੋ, ਬਾਕੀ ਪੰਦਰਾਂ ਕਿਲੋ ਮੈਂ ਦਾ ਦੁੱਧ ਦੇਣਾ ਵੀ ਚਾਹੀਦਾ।
ਦੇਣਾ ਹੀ ਬਹੁਤ ਲੇਵਾ ਬਹੁਤ ਮੈਨੂੰ ਲੱਗਾ ਯਾਰ।
ਹਾਂ, ਅਜੇ ਨਾਲੇ ਤੜਕੇ ਐਨ ਸਾਫ਼ ਕੀਤੀ, ਵੇਲਾ ਲੋਕੀ ਡੋਕੇ ਅੱਧਾ ਚੋਂਦੇ ਆ, ਐਨ ਨੁਚੜੀ ਖੜੀ ਕਿ ਨਹੀਂ ਮੈਂ ਮਗਰ ਕੱਟਾ ਬਈ ਨਾ, ਕੱਟੀ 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 ਕੱਟੀ
ਕੱਟਾ ਦੇਗੀ ਕਿ ਕੱਟੀ ਹਰਜੀਤ ਬਾਈ? ਕੱਟਾ ਦੇਗੀ ਕਿ ਕੱਟੀ? ਮਗਰ ਕੱਟ ਕੱਟੀ। ਹਰਜੀਤ ਇਹਨੂੰ ਬਹੁਤਾ ਇੱਥੇ ਘੁਮਾ ਲਾ ਥਾਂ, ਬਾਹਰ ਵੀ ਗਿੱਲਾ ਚੱਕੜ ਹੀ ਆ ਯਾਰ। ਨਹੀਂ ਵੇਖੋ ਬਾਈ ਲੇਵਾ ਲੂਵਾ ਬੜਾ ਮੈਨੂੰ, ਉਂਝ ਵੀ ਬਾਈ ਮੈਂ ਜਾਤ ਵਾਲੀ ਆ ਹਨਾ।
ਬਾਈ ਦੁੱਧ ਵਾਲੀ ਆ। ਮਾਲਕਾਂ ਦੇ ਕਹਿਣ ਤੇ ਆ ਸੋਲਾਂ ਸਤਾਰਾਂ ਕਿਲੋ, ਬਾਕੀ ਪੰਦਰਾਂ ਕਿਲੋ ਤਾਂ ਆਪਾਂ ਵੀ ਕਹਿੰਦੇ ਆ ਵੀ ਹੱਸ ਕੇ ਦੇਊਗੀ ਮੈਂ।
ਹਾਂ ਦੇ ਦੂਗੀ ਮੈਂ ਦੁੱਧ
ਸੀਲ ਠੰਡੀ ਚਵਾ ਚੂ ਆਵੇ ਛੱਡਦੇ ਆ, ਧਾਰਾਂ ਮਰਵਾ ਦਾਂਗੇ।
ਹਾਂ ਲਾਖਾ ਬੱਚਾ ਇਹਨੂੰ ਕੀ ਕਹਿੰਦੀ ਆ। ਲੈ ਵੀ ਭਰਾਵੋ ਕੱਟੀ ਆ ਇਹਦੇ ਮਗਰ, ਕੱਟਾ ਨੀ ਗਾ। ਹਾਂ ਲੈ ਵੇਖ ਛੱਤ ਨਾਲ ਮਾਰਦਾ ਧਾਰਾਂ ਹਰਜੀਤ ਅੱਜ। ਲੈ ਆ ਗਈ ਦੁੱਧ ਵਾਲਾ ਭਰਾ, ਜਿਹੜਾ ਡੈਰੀ ਵਾਲਾ ਭਰਾ ਮੇਰੇ ਨਾਲ ਜੁੜਿਆ ਹੋਇਆ ਨਾ ਬਾਈ, ਉਹ ਤਾਂ ਐ ਮਰੇ ਵੀ ਅੱਖਾਂ ਲਵੇ ਮੀਚ ਤੇ ਚੁੱਪ ਕਰਕੇ ਚੱਕੇ ਮੋਟਰਸਾਈਕਲ ਗੱਡੀ ਤੇ ਹਰੀਹਰ ਆ ਜੇ ਝੋਕ, ਹਰਜੀਤ ਵੀਰ ਨੂੰ ਲਵੇ ਰੋਕ ਤੇ ਫਿਰ ਕਰ ਲੈ ਗੱਲਬਾਤ ਬਈ ਆ ਕੇ।
ਚਵਾ ਬੜਾ ਚੰਗਾ ਲੱਗਾ ਕੁੜੀ ਆ।
ਦੋ ਬੰਦਿਆਂ ਨੇ ਸਾਈਆਂ ਪਾ ਕੇ ਮਈਆਂ ਦੀਆਂ ਉਹ ਵੀ ਬਾਈ ਦੀਆਂ ਖਰਾਬ ਕਰਤੀਆਂ ਯਾਰ ਪਿਛਲੀ ਵਾਰ, ਉਹ ਵੀ ਗੱਲ ਕਰਨੀ ਆ। ਆ ਲੈ ਬਾਈ
ਇਹਦੇ ਕੱਪ ਚ ਹੀ ਪਾ
ਲੈ ਲੈ ਲੀਟਰ ਦੀ ਮਾਰੀ ਧਾਰ।
ਮਗਰੋਂ ਵਿਖਾ ਦੀ ਲੇਵਾ। ਇੱਕ ਮਿੰਟ,
ਹੂੰ ਸੀਲ ਵਾਲੀ ਆ ਮੈਂ ਯਾਰ ਹਨਾ।
ਮਗਰੋਂ ਵਿਖਾ ਦੇ ਲੇਵਾ, ਐਨ ਵਧੀਆ।
ਹੂੰ ਵਾਕਈ ਹਰਜੀਤ ਬਾਈ ਆ।
ਚੋਣ ਤਾਂ ਬਹੁਤ ਚੰਗਾ, ਜਿੰਨਾ ਵੀ ਕਹਿ ਦਈਏ
ਹਰਜੀਤ ਆਇਆ ਛੱਡ ਦੇ ਖੜਾ। ਕਿੰਨੇ ਦੀ ਬਾਈ?
ਤੋਰ ਦਈਏ ਨਾਲੇ
ਬਸ ਤੋਰਤੀ ਸੀ ਐਨੂੰ ਪਿੱਛੋਂ ਐਨੂੰ ਕਹਿੰਦਾ। ਹਰਜੀਤ ਕਿੰਨੇ ਦੀ ਬਾਈ?
ਜਿੰਨੇ ਦੀ ਹੈਗੀ ਯਾਰ ਦੇ ਦੇ।
ਬਸ ਬੋਲ ਬੋਲ ਕੰਮ ਨਿਬੇੜ ਦੇ।
ਇਹ ਆਪਾਂ ਮੁੱਲ ਨਹੀਂ ਕਰਨਾ ਵੀਰ, ਇਹ ਮੈਂ ਪੰਦਰਾਂ ਸੋਲਾਂ ਕਿਲੋ ਵਾਲੀ ਆ, ਇੱਕ ਦਸ ਦੀ ਦੇ ਦਿਆਂਗੇ, ਮਾਣ ਤਾਣ ਕਰਾਂਗੇ, ਮਾਣ ਤਾਣ ਕਰਾਂਗੇ।
ਹੂੰ ਹੂੰ ਮਾਣ ਮੇਰਾ ਮੇਰਾ ਮਾਣ ਕਿੰਨਾ?
ਹਾਂ ਨਾ, ਇੱਕ ਪੰਜ ਦੀ ਮੈਂ ਦੇ ਦਿਆਂਗੇ ਯਾਰ, ਪੂਰੇ ਇੱਕ ਪੰਜ ਦੀ ਦੇ ਦਿਆਂਗੇ।
ਹਾਂ, ਪੂਰੇ ਦੀ। ਹੂੰ
ਕੱਟੀ ਮਗਰਾ ਕੱਲ ਦੀ ਸੂਈ ਥੱਲੇ, ਮੇਰੇ ਘਰੋਂ ਚਾਰ ਡੈਂਗ ਬੰਦਾ ਨਾ ਲੀਟਰ ਮਾਰ ਲੇ ਬਾਰਾਂ ਕਿਲੋ ਬੌਲੇ ਨੂੰ ਕੱਲ ਦੀ ਸੂਈ ਥੱਲੇ।
ਹੂੰ ਠੀਕ ਹੈ, ਬਸ ਠੀਕ ਆ ਬਾਈ। ਤੇ
ਚਵਾ ਪਸਮਾ ਥਾਣ ਵੇਖ ਤੂੰ ਕਿਹੜੀਆਂ ਗੱਲਾਂ ਕਰਦਾ।
ਸਾਰਾ ਕੁਝ ਹੀ ਓਕੇ ਆ ਜਮਾਂ ਯਾਰ, ਹਨਾ? ਬਣਦੀ ਤਣਦੀ ਆ। ਮੈਂ ਉਹ ਥਣ ਥੁਣੀ ਬਹੁਤ ਚੰਗਾ ਲੱਗਾ, ਨਾੜਾਂ ਵੇਖ, ਥਣ ਦਾ ਜੋਸ਼ ਵੇਖ।
ਓਕੇ ਆ ਜੀ। ਤੂੰ ਵਿਰਲ ਵੇਖ ਕਿੱਡੇ ਦੁੱਧ ਦਾ ਯਾਰ, ਨਾੜ ਦੁੱਧ ਵਾਲੀ ਵੇ ਕਿੱਡੀ ਮੋਟੀ ਯਾਰ।
ਹਾਂ, ਬਾਕੀ ਵੇਖ ਥਣਾਂ ਦਾ ਜੋਸ਼ ਕਿੰਨਾ ਹੈ।
ਮੈਂ ਤਾਂ ਸਮਝਦਾ ਸੀ ਵੀ ਬੰਦੇ ਨੇ ਚਲੋ ਝੂਠ ਮਾਰਿਆ, ਬਾਰਾਂ ਕਿਲੋ ਬੌਲੇ ਤੋਂ ਸਟਾਰਟ ਹੋਈ ਯਾਰ। ਮੈਂ ਮੈਨੂੰ ਲੱਗਦਾ ਵੀ ਦੁੱਧ ਸਤਾਰਾਂ ਅਠਾਰਾਂ ਹੀ ਦੇਊਗੀ, ਪਰ ਪੰਦਰਾਂ ਕਿਲੋ ਤਾਂ ਖੁੱਲਾ ਦੇ ਜੂਗੀ ਵੱਧ ਯਾਰ।
ਹਾਂ, ਚੌਦਾਂ ਪੰਦਰਾਂ ਵੀ ਦੇਤਾ ਵਾਧੂ ਆ।
ਪੰਦਰਾਂ ਕਿਲੋ ਦੁੱਧ ਥੋੜਾ ਹੁੰਦਾ, ਮਗਰ ਕੱਟੀ ਆ।
ਹਾਂ, ਬਾਹਾਂ ਫੁੱਲ ਜਾਂਦੀਆਂ ਚੋਣ ਵਾਲੀਆਂ, ਕਹਿਣਾ ਹੀ ਸੌਖਾ। ਆਹ ਦੋ ਨੰਬਰ ਤੇ ਝੋਟੀ ਬਾਈ।
ਇਹ ਚਾਰ ਦੰਦ ਦਾ ਪਹਿਲਾ ਸੂਆ, ਮਗਰ ਕੱਟੀ ਇਹਦੇ ਵੀ, ਠੀਕ ਆ ਬਾਈ।
ਹਾਂ,
ਇਹ ਥੱਲੇ ਦਸ ਤੋਂ ਗਿਆਰਾਂ ਕਿਲੋ ਹੋਊਗਾ ਨੈਟ।
ਦੁੱਧ ਹੈ।
ਹਾਂ, ਪਹਿਲਾਂ ਕਿਹੜਾ ਧਾਰਾ ਮਰਵਾ ਕੇ ਤੋਰ ਦਾਂਗੇ ਹਨਾ, ਚੋਣ ਚਾਣ ਆਵੇ ਬੱਚਾ ਛੱਡ ਕੇ ਧਾਰਾ ਮਰਵਾ ਦਿੰਦੇ ਇਹਦੀਆਂ।
ਚੋਣ ਚਾਣ ਚੋਣ ਚਾਣ ਕਿਵੇਂ? ਲੈ ਬਾਈ, ਕਰਮ ਵਾਲੀ ਨੂੰ ਛੱਡਤਾ ਵਾ ਬੱਚਾ ਹੁਣ ਤੁਹਾਡੇ ਸਾਹਮਣੇ। ਹੂੰ ਲੈ ਮਿੱਤਰੋ, ਚੋਣ ਚਾਣ ਵੇਖੋ ਕਿਹੜਾ ਦੀ ਲੱਗਾ ਕਰਮ ਵਾਲੀ।
ਸੀਲ ਬਹੁਤ ਆ ਯਾਰ, ਜਿੰਨੀ ਵੀ ਕਹਿ ਦਈਏ। ਇੱਕ ਮਿੰਟ, ਥਾਂ ਤਾਂ ਧੋ ਲਈ ਆ ਨਾ।
ਲੈ ਹਰਜੀਤ ਸਿੰਘ। ਹੂੰ
ਚਵਾ ਪੈਂਦਾ ਬਹੁਤ ਚੰਗਾ, ਮਗਰੋਂ ਵਿਖਾ ਦੀਆਂ ਚਾਰੇ ਵਾਰ ਤੋਰ ਦਿੰਨੇ ਵੀ ਹਨਾ
ਵਾਹ, ਬਾਕੀ ਥਣ ਤੁਹਾਨੂੰ ਬੜਾ ਚੰਗਾ ਕੱਢਿਆ ਯਾਰ, ਹਨਾ?
ਬਾਈ। ਚਵਾ ਦਾ ਮੂੰਹੋਂ ਚਾਰ ਦੰਦ ਦਾ, ਮਗਰ ਕੱਟੀ ਆ।
ਹਰਜੀਤ, ਦੋ ਮਿੰਟ ਪਿਊਸ ਕਰੀ ਵੀਡੀਓ ਵੀਡੀਓ ਪਿਊਸ।
ਇੱਧਰ ਮੂੰਹ ਦੀ ਸੀਲ ਬੜੀ ਹੂੰ ਐ ਇਧਰ, ਚਾਰ ਦੰਦ ਦੀ, ਚਾਰ ਦੰਦ ਦੀ।
ਲੈ ਵੀ ਮਿੱਤਰੋ, ਹਾਂ, ਦੰਦ ਵੇਖ ਲਓ ਬਾਈ। ਓਕੇ, ਠੀਕ ਆ, ਚਾਰ ਦੰਦ ਲਿਆ ਬਾਈ। ਇਹ ਝੋਟੀ ਨੇ ਹਜੇ ਜੀ ਨਹੀਂ ਲਾਇਆ ਹਨਾ ਹਰਜੀਤ ਬਾਈ?
ਉਧਰ ਵੀ ਪਰਲੇ ਪਾਸੇ ਬਣਾ ਦੀ ਯਾਰ। ਨਹੀਂ ਚਾਰ ਘੱਟ ਖਾਂਦੀ ਬਈ, ਜੀ ਤਾਂ ਲਾਇਆ ਹੈ ਝੋਟੀ ਨੇ, ਚਾਰ ਘੱਟ ਖਾਂਦੀ ਹੈ ਯਾਰ।
ਹੂੰ ਹੂੰ ਚਾਰ ਘੱਟ ਖਾਂਦੀ ਹੈ।
ਚਾਰ ਪਾਉਣਾ ਮੈਂ, ਜਿਹੜੇ ਡੰਗਰ ਚਾਰ ਆਉਂਦੇ ਆ ਨਾ ਘੱਟ ਲੱਗਦੇ ਆ।
ਹੂੰ ਤੇਰੇ ਕੋਲ ਤੂੰ ਤੂੜੀ ਪਾਉਂਦਾ ਨਹੀਂ ਚਾਰ ਤੇ ਹਨਾ?
ਮੈਂ ਚਾਰ ਤੇ ਹੀ ਆ ਬਾਈ, ਤੂੜੀ ਪੱਠਿਆਂ ਨਾਲ ਡੰਗਰ ਥੋੜਾ ਜਿਹਾ ਰੱਜਦਾ।
ਹੂੰ ਹੂੰ
ਅਜੇ ਚਾਰ ਤੇ ਜਦੋਂ ਲੱਗ ਜੇ ਫੇਰ ਹੀ ਡੰਗਰ।
ਤੇ ਤੂੜੀ ਤੇ ਚਾਰ ਮਿਕਸ ਨਹੀਂ ਪੈਂਦਾ ਬਾਈ?
ਵੈਸੇ ਨਹੀਂ, ਉਹ ਖਰਾਬ ਹੋ ਗਈ ਤੂੜੀ ਆ ਕੀ ਉਹ ਸਾਰੀ ਯਾਰ ਮੀਂਹ ਕਰਕੇ।
ਹੂੰ ਵਾਕਈ ਲੇਵਾ ਲੂਆ ਕੱਟੀ। ਇਹ ਕਿੰਨੇ ਦੀ ਦੇ ਦਈਏ ਹਰਜੀਤ ਬਾਈ?
ਇਹ ਯਾਰ ਪਿਛਲੀ ਵੀਡੀਓ ਆਪਾਂ ਪਾਈ ਸੀਗੀ, ਠੀਕ ਆ, ਉਹਨਾਂ ਦੀ ਸਾਈ ਕਰਕੇ ਰਹਿ ਗਿਆ ਸੀ। ਇਹ ਥੋੜੀ ਜਦੋਂ ਔਲ ਕਰਦੀ ਹੁਣ ਤਾਂ ਰੱਜ ਸੀਲ ਆ, ਠੀਕ ਏ।
ਹਾਂ ਹਾਂ
ਹੁਣ ਝੋਟੀ ਥੱਲੇ ਦਸ ਤੋਂ ਗਿਆਰਾਂ ਕਿਲੋ ਦੁੱਧ ਆ, ਠੀਕ ਆ।
ਹੂੰ
ਬਾਨਵੇਂ ਦੀ ਉਦੋਂ ਕਹੀ ਸੀ, ਬਾਨਵੇਂ ਦੀ ਹੁਣ ਦੇ ਦਾਂਗੇ। ਵੈਸੇ ਤਾਂ ਆਪਾਂ ਵੱਧ ਮੰਗਣੇ, ਚਲੋ ਦੁੱਧ ਕਰ ਗਈ, ਸੀਲ ਵੀ ਆ।
ਹੂੰ ਬਸ ਠੀਕ ਆ ਬਾਈ, ਬਾਨਵੇਂ ਹਜ਼ਾਰ ਦੀ ਦੇ ਦਿਆਂਗੇ ਆਪਾਂ।
ਚਾਰ ਦੰਦ ਦਾ ਬਾਨਵੇਂ ਦੀ ਦੇ ਦਾਂਗੇ ਝੋਟੀ, ਜੇ ਕਿਸੇ ਨੇ ਮਗਰ ਕੱਟੀ ਆ। ਹਾਂ, ਮਗਰ ਕੱਟੀ ਆ, ਦਸ ਤੋਂ ਗਿਆਰਾਂ ਕਿਲੋ ਸਹੀ ਦੁੱਧ ਹੋਊਗਾ ਇਹਦੇ ਥੱਲੇ ਝੋਟੀ ਥੱਲੇ।
ਬਸ ਠੀਕ ਆ ਬਾਈ। ਅੱਛਾ, ਇਹ ਹੋ ਗਿਆ ਤੋਕੜ ਗੱਭਣ ਬਾਰੇ ਦੱਸੀ ਹੁਣ ਬਾਈ।
ਵੀਰੇ ਆ ਜਿਹੜੀ ਇਹ ਢਾਈਆਂ ਮਹੀਨਿਆਂ ਦੀ ਨਿਕਲੀ ਆ, ਉਥੇ ਢਾਈਆਂ ਮਹੀਨਿਆਂ ਦੀ ਚੈੱਕ ਕਰਾਈ ਨਿਕਲੀ ਆ, ਠੀਕ ਆ।
ਹੂੰ ਠੀਕ, ਚਾਰ ਢਾਈਆਂ ਮਹੀਨੇ ਚੈੱਕ ਦੋਵੇਂ ਟਾਈਮ ਹੀ ਮਿਲਦੀ ਵੀਰੇ?
ਹਾਂ, ਦੁੱਧ ਪੰਜ ਤੋਂ ਛੇ ਕਿਲੋ ਹੈਗਾ ਹੁਣ ਦੋਵੇਂ ਟਾਈਮ। ਮੈਂ ਆਪਾਂ ਇੱਕ ਤਰ੍ਹਾਂ ਦਾ ਟੀਕਾ ਹੀ ਲਾਉਣਾ ਆਪਾਂ, ਤੈਨੂੰ ਪਤਾ।
ਹੂੰ
ਬਾਕੀ ਸੀਲ ਸਲਾਗੇ ਵੀ ਬੜੀ ਆ, ਠੀਕ ਆ।
ਝੋਟੀ ਮੈਂ ਇਹਦੀ ਝੋਲੀ ਝਾਲੀ ਬੜੀ ਆ ਹਨਾ ਬਾਈ?
ਹਾਂ, ਆ ਜਾ ਦੀਪ ਇੱਥੇ ਮਾੜਾ ਇੱਧਰ ਖੜ ਜੇ ਤੇ ਧਾਰਾਂ ਇਹਦੀਆਂ ਮਰਵਾ ਦਿੰਨੇ ਬੰਦੇ ਨੂੰ। ਚਵਾ ਬਹੁਤ ਚੰਗਾ ਇਹਨੂੰ ਵੀ। ਲੈ
ਹੂੰ ਹੂੰ ਬਾ ਠੀਕ ਆ ਬਾਈ।
ਟੀਕਾ ਲਾ ਕੇ ਨਾ ਭੁੜਕਦੀ ਨੀ ਗੀ, ਖੜੀ ਰਹਿੰਦੀ ਆ, ਇਹ ਨਹੀਂ ਵੀ ਭੁੜਕਦਾ ਨਹੀਂ।
ਹੂੰ ਬਹੁਤ ਤੇ ਇਹ ਹਰਜੀਤ ਬਾਈ ਪਰਲੀ ਝੋਟੀ ਮੈਂ ਕਿੰਨੇ ਦੀ ਗੱਭਣ ਤੋਰ ਦੇ ਮਾੜੀ ਜੀ।
ਇਹ ਵੀ ਤੋਰ ਦਈਏ, ਇਹ ਵੀ ਤੋਰ ਦਿੰਨੇ ਨਾ।
ਇਹ ਕਿੰਨੇ ਦੀ ਦੇਣੀ ਬਈ?
ਇਹ ਪੈਂਹਠ ਦੀ ਕਹੀ ਸੀ ਮੁੱਲ ਤੇ ਮਾਣ ਤਾਣ ਕਰ ਦਿਆਂਗੇ।
ਨਹੀਂ ਯਾਰ, ਪੈਣ ਦੀ ਨਹੀਂ, ਬਾਹਠ ਦੀ ਦੇ, ਬਾਹਠ ਦੀ ਕਿਹਾ ਹੀ ਉਦੋਂ ਤੂੰ।
ਨਹੀਂ ਵੀਰੇ, ਇਹ ਨਹੀਂ ਬਾਹਠ ਦੀ, ਬਾਹਠ ਦੀ ਦੂਜੀ ਕਹੀ ਵੀਡੀਓ ਕੱਢ ਲਿਆ ਜੇ, ਪਰ ਬਾਕੀ ਕੋਈ ਨਹੀਂ ਮਾਣ ਤਾਣ ਕਰ ਦਿਆਂਗੇ ਯਾਰ, ਪਰ ਉਂਝ ਪੈਂਹਠ ਹਜ਼ਾਰ ਤਾਂ ਚਲੋ।
ਠੀਕ ਆ ਬਾਈ, ਇਹ ਪੈਂਹਠ ਹਜ਼ਾਰ ਦੀ, ਉਹ ਬਾਹਠ ਹਜ਼ਾਰ ਦੀ ਹਨਾ।
ਹਾਂ, ਬਾਕੀ ਉਹ ਅੱਜ ਫੰਡਰਾਂ 'ਚ ਵੀ ਪਚਵੰਜਾ ਹਜ਼ਾਰ ਦੀ ਮੈਂ ਆ, ਉਹ ਅਠਵੰਜਾ ਹਜ਼ਾਰ ਦੀ ਦੇ ਦਿਆਂਗੇ, ਇਹ ਬਾਹਠ ਹਜ਼ਾਰ ਦੀ ਹਾਂ ਨਾ ਦੇ ਦਿਆਂਗੇ ਜੇ ਕਿਸੇ ਨੇ ਲੈਣੀ।
ਹਾਂ, ਉਹ ਅਠਵੰਜਾ ਦੀ ਤੇ ਇਹ ਬਾਹਠ ਦੀ, ਹਾਂ ਨਾ, ਜਿਹਦੇ ਵਿੱਚ ਸੌ ਰੁਪਏ ਛੋੜ।
ਹਾਂ ਹਾਂ ਨਾ ਹੀ ਆ ਬਸ, ਇਹਦੇ 'ਚ ਛੋੜ ਹੀ ਹੋਊਗੀ ਇੱਕ ਸੌ ਸੌ।
ਬਸ ਠੀਕ ਆ ਬਾਈ।
ਇਹ ਵੀਰੇ ਸੱਤਾਂ ਮਹੀਨਿਆਂ ਦੀ ਗੱਭਣ ਨਿਕਲੀ ਆ, ਠੀਕ ਆ, ਆਹ ਢਾਈਆਂ ਦੀ ਨਿਕਲੀ ਆ, ਇਹਦੇ ਥੱਲੇ ਛੇ ਕਿਲੋ ਦੁੱਧ ਆ, ਦੁੱਧੋਂ ਡਰਾਈ ਆ, ਠੀਕ ਆ।
ਹਾਂ ਠੀਕ ਆ ਬਾਈ।
ਉਹ ਪਹਿਲਾ ਸੂਆ ਹੀ ਸੂਈ ਝੋਟੀ ਆ, ਦੂਜੇ ਸੂਏ ਲਈ ਆ ਵੀ ਪਹਿਲੇ ਦੂਜੇ।
ਥਾਣ ਉਹਦੇ ਪਾਸ ਨਹੀਂ, ਥਾਣ ਪਾਸ ਹੁੰਦੇ ਆ ਬਈ।
ਹਾਂ, ਉਹਦੇ ਥਣ ਪਾਸ ਹੁੰਦੇ ਆ ਵੀ ਧਾਰਾਂ ਹੀ ਆ, ਹੁਣ ਤਾਂ ਚੀਪੇ ਵਰਗੀਆਂ ਨਿਕਲਣੀਆਂ ਵੀ ਹੁਣ ਦੁੱਧੋਂ ਤਾਂ ਡਰਾਈ ਆ।
ਹਾਂ, ਚੀਪਾ ਹੀ ਵੇਖਣਾ ਹੁੰਦਾ। ਹਾਂ, ਅੱਛਾ, ਉਹ ਸੱਤਾਂ ਮਹੀਨੇ ਦੀ ਗੱਭਣ ਤੇ ਇਹ ਆ ਗਈ।
ਇਹ ਢਾਈਆਂ ਦੀ।
ਠੀਕ ਆ ਬਾਈ। ਲੈ ਵੀ ਮਿੱਤਰੋ, ਇਹ ਜਾਨਵਰ ਬਾਈ ਦੇ ਕੋਲੇ ਤੇ ਦੋਵੇਂ ਜਾਨਵਰਾਂ ਦੀ ਡਿਟੇਲ ਜਿਹੜੀ ਲੈਤੀ ਆ।
ਹਾਂ, ਆ ਇਹਨਾਂ ਤੋਂ
ਨੰਬਰ ਕਿੰਨਾ ਆ ਗਿਆ ਬਾਈ?
ਅਠੱਤਰ ਅੱਠ ਉਣਾਨਵੇਂ ਸੱਤਰ ਚਾਰ ਸੌ ਦਸ, ਅਠੱਤਰ ਅੱਠ ਉਣਾਨਵੇਂ ਸੱਤਰ ਚਾਰ ਸੌ ਦਸ।
ਹੂੰ, ਇੱਕ ਵਾਰੀ ਹੋਰ ਆਉਣ ਦੇ ਬਾਈ। ਹੂੰ, ਲੈ ਵੀ ਮਿੱਤਰੋ, ਆਹ ਵੇਖੋ ਕਿਹਨਾਂ ਦੀ ਫੇਰ ਇਹਦੇ ਤੇ ਦਿਲ ਬੜਾ ਆਇਆ ਮੇਰਾ ਯਾਰ, ਬੜਾ ਜੋਸ਼ ਆ ਮੈਂ ਇਹਦੇ ਵਿੱਚ ਯਾਰ, ਹਨਾ ਬਾਈ? ਬਾਬਾ ਮਿਹਰ ਕਰੇ।
ਬਾਈ ਮੈਂ ਥੱਲੇ ਦੁੱਧ ਦੀ, ਮੈਂ ਵਾਕਈ ਦੁੱਧ ਵਾਲੀ ਆ, ਜਦੋਂ ਤੈਨੂੰ ਕਿਹਾ ਵੀ ਵਾਕਈ ਬਾਈ ਝੂਠ ਮਰਵਾ ਦੂ ਦੁੱਧ ਵਾਲੇ ਯਾਰ।
ਹਾਂ, ਨਾੜਾਂ ਵੇ ਫੁੱਲਦੀਆਂ ਯਾਰ। ਹੂੰ, ਜੋਸ਼ ਆ ਤੇ ਹੋਸ਼ ਆ ਬਾਈ।
ਹਾਂ।
ਠੀਕ, ਨੰਬਰ ਸਕਰੀਨ ਦੇ ਉੱਤੇ, ਪਿੰਡ ਹਰੀਹਰ ਤੋਂ।